ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 88ਵਾਂ ਦਿਨ 100 ਡੇਜ਼ 100 ਟਰਬਨ ਸਟਾਈਲ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਡੇ ਲਈ ਲੈ ਕੇ ਆਇਆ ਸਰਦੀਆਂ ਲਈ ਸਪੈਸ਼ਲ Parna, ਜਿਹਦੇ ਵਿੱਚ ਤੁਹਾਨੂੰ ਪੂਰੀ ਤਰ੍ਹਾਂ ਮੱਥਾ ਢੱਕਣਾ ਦੱਸਾਂਗੇ ਤੇ ਸਾਈਡਾਂ ਤੋਂ ਕੰਨ ਢੱਕਣਾ ਦੱਸਾਂਗੇ। ਵੈਸੇ ਤਾਂ ਇਸ ਪਰਨੇ ਦੀ ਵੀਡੀਓ ਮੈਂ ਪਾ ਚੁੱਕਾ ਹੋਇਆ ਪਹਿਲਾਂ ਵੀ, ਜਿਹੜਾ ਡੱਬੀ ਵਾਲੇ ਪਰਨੇ ਦੀ ਸ਼ੇਪ ਦੇ ਵਿੱਚ ਪਾਇਆ ਸੀਗਾ ਮੈਂ, ਇਸ ਲਈ ਪੂਰੀ ਵੀਡੀਓ ਤੁਸੀਂ ਉਹਦੀ ਵੀ ਦੇਖ ਲਿਓ, ਬੇਸ਼ੱਕ ਦੀ ਇਹਦੀ ਦੇਖ ਲਿਓ। ਅੱਜ ਮੈਂ ਤੁਹਾਨੂੰ ਇਹ ਬੰਨ੍ਹ ਕੇ ਦਿਖਾਊਂਗਾ। ਚੰਗੀ ਤਰ੍ਹਾਂ ਮੱਥੇ ਨੂੰ ਤੇ ਚੰਗੀ ਤਰ੍ਹਾਂ ਕੰਨਾਂ ਨੂੰ ਅਸੀਂ ਢੱਕਾਂਗੇ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਆ। ਦਸਤਾਰ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਤੁਹਾਨੂੰ, 4 ਮੀਟਰ ਰੂਬੀਆ ਵੈਲ ਕੈਮੀਕਲ 'ਚ single parna ਆ। ਇਹ single parna ਆ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਕਮੈਂਟਾਂ 'ਚ ਤੁਸੀਂ ਪੁੱਛ ਰਹੇ ਹੁੰਦੇ ਆ ਬਾਰ-ਬਾਰ, ਇਹ single parna ਹੀ ਆ, ਤੁਹਾਨੂੰ ਦਿਖਾਊਂਗਾ ਵੀ। ਸੈਂਟਰ 'ਚ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਨੂੰ ਰੱਖ ਕੇ ਅਸੀਂ ਬੇਸ ਸਜਾ ਲਵਾਂਗੇ ਇਸੇ ਢੰਗ ਨਾਲ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਇਆ ਜਾ ਰਿਹਾ ਆ। ਇਹ ਸਾਡਾ 80 ਸੈਂਟੀਮੀਟਰ ਦਾ ਪਟਕਾ ਹੈ, ਜਿਹਨੂੰ ਇਸ ਢੰਗ ਨਾਲ ਅਸੀਂ ਸਜਾ ਰਹੇ ਹਾਂ। ਪਿਛਲੇ ਹਿੱਸੇ ਤੇ ਦੋ ਗੱਠਾਂ ਮਾਰ ਕੇ ਪਟਕੇ ਨੂੰ ਟਾਈਟ ਕਰਾਂਗੇ ਤਾਂ ਜੋ ਪਟਕਾ ਨੀਚੇ ਬੇਸ ਦਾ ਕੰਮ ਕਰੇ। ਜਦੋਂ ਅਸੀਂ ਕਿਸੇ ਵੀ ਪਰਨੇ ਦੇ ਨੀਚੋਂ ਪਟਕਾ ਸਜਾਇਆ ਹੁੰਦਾ ਹੈ ਤਾਂ ਉਹ ਆਪਣੀ ਜਗ੍ਹਾ ਤੇ ਟਿਕਿਆ ਰਹਿੰਦਾ ਹੁੰਦਾ। ਜਦੋਂ ਅਸੀਂ ਡਾਇਰੈਕਟ ਕੇਸਾਂ ਦੇ ਉੱਤੇ ਸਜਾਉਂਦੇ ਹਾਂ Parna ਕੋਈ ਵੀ, ਤਾਂ ਉਹਦੇ ਖਿਸਕਣ ਦੇ ਚਾਂਸਿਸ ਆ ਜਿਹੜੇ ਉਹ ਵੱਧ ਜਾਂਦੇ ਆ। ਫਿਰ ਅਸੀਂ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਅੰਦਰ ਕਰਾਂਗੇ। ਸੱਜੇ ਪਾਸਿਓਂ ਦੋਨੋਂ ਪੱਲੇ ਅਸੀਂ ਬਰਾਬਰ ਕਰਕੇ ਇਸ ਬੇਸ ਨੂੰ ਸਹੀ ਤਰੀਕੇ ਨਾਲ ਸਜਾ ਲਵਾਂਗੇ। ਇਸ ਪੱਲੇ ਨੂੰ ਦੋਨਾਂ ਸਾਈਡਾਂ ਤੋਂ ਇਸੇ ਤਰੀਕੇ ਨਾਲ ਬਰਾਬਰ ਕਰਕੇ ਬਾਕੀ ਬਚਦੇ ਪੱਲੇ ਨੂੰ ਤੁਸੀਂ ਇਸ ਜਗ੍ਹਾ ਤੇ ਅੰਦਰ ਕਰ ਦੇਣਾ ਆ। ਇਸੇ ਤਰੀਕੇ ਨਾਲ ਤੁਸੀਂ ਵੀ ਕਰਨਾ ਆ। ਹੁਣ ਅਸੀਂ ਤੁਹਾਨੂੰ ਪੂਣੀ ਕਰਨੀ ਦੱਸਾਂਗੇ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਨਾਲ ਦੀ ਨਾਲ ਰਿਪੀਟ ਕਰ ਦੇਵਾਂ, ਇਹ single parna ਹੈ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਇੱਕ ਕੋਰਨਰ ਤੋਂ ਫੜ ਕੇ ਇਹਨੂੰ ਸਜਾਣਾ ਸ਼ੁਰੂ ਕਰ ਦੇਵਾਂਗੇ। ਇਹ ਦੋ ਕੋਰਨਰ ਆ, ਧਿਆਨ ਰੱਖਣਾ ਇਹ ਸੁੱਕਾ Parna ਹੀ ਸਜਾ ਕੇ ਦਿਖਾਣਾ ਤੁਹਾਨੂੰ, ਸਰਦੀਆਂ ਲਈ ਸਪੈਸ਼ਲ ਹੈ, ਇਸ ਲਈ ਇਹ ਸੁੱਕਾ Parna ਹੀ ਸਜਾ ਰਹੇ ਹਾਂ ਅਸੀਂ। ਹੁਣ ਤੁਸੀਂ ਪਰਨੇ ਨੂੰ ਦੇਖ ਸਕਦੇ ਹੋ, ਧਾਗੇ ਵਾਲਾ ਹਿੱਸਾ ਉੱਪਰ ਆ ਤੇ ਕੰਨੀ ਵਾਲਾ ਖੱਬੇ ਪਾਸੇ ਆ। ਇਸ ਚੀਜ਼ ਨੂੰ ਤੁਸੀਂ ਵੀ ਧਿਆਨ ਦੇ ਵਿੱਚ ਰੱਖਣਾ ਹੈ। ਪੱਲੇ ਨੂੰ ਇੰਨਾ ਕੁ ਥੋੜ੍ਹਾ ਜਿਹਾ ਅੰਦਰ ਨੂੰ ਫੋਲਡ ਕਰਨਾ ਹੈ ਤਾਂ ਜੋ ਪਿੱਛੋਂ ਦੀ ਘੁਮਾ ਸਕੀਏ। ਦੇਖੋ, ਜਿੰਨਾ ਕੁ ਮੈਂ ਤੁਹਾਨੂੰ 1/3 ਹਿੱਸਾ ਕਿਹਾ ਨਾ, ਇੰਨਾ ਹੀ ਅੰਦਰ ਨੂੰ ਫੋਲਡ ਕਰਨਾ ਹੈ, ਜ਼ਿਆਦਾ ਫੋਲਡ ਨਹੀਂ ਕਰਨਾ। ਜੇ ਤੁਸੀਂ ਪੂਰਾ ਫੋਲਡ ਕਰਤਾ ਨਾ ਇੱਦਾਂ, ਇਹ ਕੰਮ ਗਲਤ ਹੋ ਜਾਣਾ ਹੈ, ਕਿਉਂਕਿ ਜਦੋਂ ਤੁਸੀਂ ਸਿਰ ਢੱਕੋਗੇ ਤਾਂ ਤੁਹਾਡੇ ਸਿਰ ਦੇ ਉੱਪਰ ਚੰਗੀ ਤਰ੍ਹਾਂ ਪੱਲਾ ਨਹੀਂ ਆਵੇਗਾ। ਪਿੱਛੋਂ ਜੀ ਬਸ ਇਸ ਗੱਲ ਦਾ ਧਿਆਨ ਰੱਖੋ, 1/3 ਹਿੱਸਾ ਹੀ ਅੰਦਰ ਨੂੰ ਫੋਲਡ ਕਰਨਾ ਹੈ। ਇਹਦੇ ਨਾਲ ਹੀ ਤੁਸੀਂ ਸਟਾਰਟਿੰਗ ਤੋਂ ਹੀ ਸਿਰ ਨੂੰ ਢੱਕ ਲੈਣਾ ਇਸ ਤਰੀਕੇ ਨਾਲ। ਪਹਿਲਾਂ ਸਿਰ ਨੂੰ ਢੱਕਿਓ, ਫਿਰ ਜਿਹੜਾ ਖੱਬੇ ਹੱਥ ਦੀ ਨੁੱਕਰ ਫੜੀ ਹੋ ਨਾ ਜਿਹੜੀ ਤੁਸੀਂ ਖੱਬੇ ਹੱਥ 'ਚ, ਇਹਨੂੰ ਇਸ ਤਰੀਕੇ ਨਾਲ ਘੁਮਾਉਣਾ ਆ। ਦੇਖੋ, ਕੰਨਾਂ ਦੇ ਉੱਪਰੋਂ ਘੁਮਾ ਕੇ ਰੱਖਣਾ ਇਹਨੂੰ। ਦੇਖੋ, ਸਿਰ ਆਪਣਾ ਪਿੱਛੋਂ ਜੀ ਕਿੰਨਾ ਢੱਕਿਆ ਹੋਇਆ, ਇੰਨਾ ਹੀ ਢੱਕਿਆ ਹੋਣਾ ਜ਼ਰੂਰੀ ਆ। ਕੰਨ ਦੇ ਉੱਪਰੋਂ ਘੁਮਾ ਕੇ ਇਸ ਪੱਲੇ ਨੂੰ ਪਿੱਛੇ ਲੈ ਜਾਣਾ ਆ, ਸੱਜੇ ਪਾਸੇ ਇਸ ਪੱਲੇ ਨੂੰ ਇਹਦੇ ਉੱਪਰ ਘੁਮਾ ਕੇ ਰੱਖ ਲੈਣਾ ਆ। ਹੁਣ ਇਸ ਪੱਲੇ ਨੂੰ ਖਿੱਚਾਂਗੇ ਤੇ ਇਹਦੇ ਵਿੱਚ ਵੱਟ ਪਾਵਾਂਗੇ। ਤੇ ਹੁਣ ਗੱਲਬਾਤ ਕਰਦੇ ਹਾਂ ਜੀ, ਅਸੀਂ ਇਸ ਪਰਨੇ ਨੂੰ ਸੁੱਕਾ ਕਿਉਂ ਸਜਾ ਰਹੇ ਹਾਂ। ਸੁੱਕਾ ਇਸ ਗੱਲ ਕਾਰਨ ਸਜਾ ਰਹੇ ਹਾਂ ਕਿਉਂਕਿ ਇਹ ਸਰਦੀਆਂ ਲਈ ਸਪੈਸ਼ਲ Parna ਆ। ਜੇ ਤੁਸੀਂ ਇਹਨੂੰ ਗਿੱਲਾ ਕਰਕੇ ਸਜਾਓਗੇ ਫਿਰ ਤਾਂ ਤੁਹਾਡੇ ਕੰਨ ਤੇ ਮੱਥੇ ਨੂੰ ਤਾਂ ਫਿਰ ਵੀ ਹਵਾ ਲੱਗੇਗੀ, ਇਸ ਲਈ ਸਰਦੀਆਂ ਲਈ ਸਪੈਸ਼ਲ ਹੋਣ ਦੇ ਕਾਰਨ ਇਹ ਅਸੀਂ ਸੁੱਕਾ ਹੀ ਸਜਾ ਰਹੇ ਹਾਂ। ਹੁਣ ਪਹਿਲੇ ਪੱਲੇ ਨੂੰ ਦੇਖੋ, ਅਸੀਂ ਚੰਗੀ ਤਰ੍ਹਾਂ ਇਹਦੇ 'ਚ ਵੱਟ ਪਾਏ ਆ ਤੇ ਥੋੜ੍ਹਾ ਜਿਹਾ ਭਰਵੱਟਾ ਢੱਕ ਕੇ ਤੇ ਪੂਰਾ ਕੰਨ ਢੱਕ ਕੇ ਅਸੀਂ ਇਸ ਲੜ ਨੂੰ ਲਗਾਉਣਾ ਆ। ਧਿਆਨ ਰੱਖਿਓ, ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ, ਕੰਨ ਨੂੰ ਪੂਰਾ ਢੱਕਣਾ ਆ ਤੇ ਭਰਵੱਟਾ ਇੰਨਾ ਕੁ ਢੱਕਣਾ ਆ। ਤੇ ਨੀਚੋਂ ਜੀ ਪੱਲੇ ਨੂੰ ਲੈ ਜਾਂਦੇ ਹੋਏ ਇਸ ਤਰੀਕੇ ਨਾਲ ਸੱਜੇ ਪਾਸਿਓਂ ਲੈ ਕੇ ਆਉਣਾ ਆ। ਪੱਲੇ ਤੁਹਾਡੇ ਦੋਨੋਂ ਟਾਈਟ ਹੋਣ ਤੇ ਦੋਨੋਂ ਕੰਨ ਤੁਹਾਡੇ ਬਰਾਬਰ ਅਤੇ ਪੂਰੇ ਢਕੇ ਹੋਣ।
ਦੋਨੋਂ ਪੱਲੇ ਇਸ ਤਰੀਕੇ ਨਾਲ ਜੋੜ ਕੇ ਪਹਿਲਾਂ ਤੁਸੀਂ ਪੂਣੀ ਟਾਈਪ ਇਕੱਠਾ ਕਰ ਦੇਣਾ ਪੱਲੇ ਨੂੰ, ਫਿਰ ਨਿਚਲੇ ਹਿੱਸੇ ਤੋਂ ਇਸ ਪੱਲੇ ਨੂੰ ਖਿੱਚ ਕੇ ਲਾਣਾ ਆ। ਇਸ ਸਾਈਡ ਤੇ ਵੀ ਤੁਸੀਂ ਨੀਚੇ ਨੂੰ ਪੱਲੇ ਨੂੰ ਖਿੱਚਿਓ, ਖਿੱਚ ਕੇ ਇਹਦੇ ਵਿੱਚ ਵੱਟ ਪਾਇਓ, ਚੰਗੀ ਤਰ੍ਹਾਂ ਇਸ ਹਿੱਸੇ ਨੂੰ ਭਰਿਓ, ਫਿਰ ਦੋਨੋਂ ਅੱਖਾਂ ਬਰਾਬਰ ਢੱਕਣੀਆਂ ਨੇ। ਫਿਰ ਸੈਂਟਰ 'ਚ ਜਦੋਂ ਤੁਹਾਡੇ ਵੀ ਬਣ ਗਈ, ਇਸ ਪੱਲੇ ਨੂੰ ਇਸ ਜਗ੍ਹਾ ਤੇ ਪਿੰਚ ਕਰਕੇ ਸਿੱਧਾ ਲੈ ਜਿਓ। ਸਿੱਧਾ ਲੈ ਗਏ, ਆ ਦੇਖੋ ਹੁਣ ਦੋਨੇ ਅੱਖਾਂ ਬਰਾਬਰ ਆ, ਠੀਕ ਹੈ ਜੀ ਤੁਹਾਡੀਆਂ, ਤੇ ਦੋਨੋਂ ਕੰਨ ਬਰਾਬਰ ਆ। ਪਿਛਲੇ ਹਿੱਸੇ ਤੋਂ ਉੱਪਰੋਂ ਜੀ ਪੱਲੇ ਲੈ ਕੇ ਆਣੇ। ਹੁਣ ਜਿੱਦਾਂ ਅਸੀਂ ਦੁਮਾਲਾ ਸਾਹਿਬ ਸਜਾਉਂਦੇ ਆ ਨਾ, ਉਸੇ ਤਰੀਕੇ ਨਾਲ ਅਸੀਂ ਪੂਣੀ ਕਰ ਕਰਕੇ ਪੇਚ ਲਗਾਣੇ ਆ। ਗੋਲ ਸ਼ੇਪ 'ਚ ਅਸੀਂ ਜਿੱਦਾਂ ਚੰਦ ਬਣਾਉਂਦੇ ਹੁੰਦੇ, ਉਦਾਂ ਹੀ ਇਸ ਪੇਚ ਨੂੰ ਲਗਾਉਣਾ ਆ ਤੇ ਜਿੰਨਾ ਜ਼ਿਆਦਾ ਹੋ ਸਕੇ ਅਸੀਂ ਮੱਥੇ ਨੂੰ ਢੱਕਣਾ ਆ। ਮੈਂ ਦੇਖੋ ਇਹ ਤੁਹਾਨੂੰ ਪੂਰੀ ਡਿਟੇਲ 'ਚ ਸਮਝਾਉਂਗਾ ਕਿਉਂਕਿ ਮੈਂ ਤੁਹਾਨੂੰ ਸਿਖਾਉਣਾ ਇਹ Parna. ਜੇ ਤੁਹਾਡੇ ਕੋਲ ਟਾਈਮ ਘੱਟ ਹੋਵੇ, ਤੁਸੀਂ ਜਿੱਦਾਂ ਦੇ ਵੀ ਵੱਟ ਆਉਂਦੇ ਆ, ਭਾਵੇਂ ਲੜ ਆਉਂਦੇ ਆ, ਉੱਦਾਂ ਦਾ ਬੰਨ੍ਹ ਕੇ ਕਿਤੇ ਜਾ ਸਕਦੇ ਹੋ ਸਰਦੀਆਂ ਦੇ ਟਾਈਮ ਦੇ ਵਿੱਚ, ਜੇ ਤੁਸੀਂ ਕਿਤੇ ਬਾਹਰ ਜਾਣਾ ਆ ਠੰਡ ਜ਼ਿਆਦਾ ਦੇ ਵਿੱਚ। ਤੇ ਦੇਖੋ ਦੋਨਾਂ ਸਾਈਡਾਂ ਤੋਂ ਤੁਸੀਂ ਇਸ ਤਰੀਕੇ ਨਾਲ ਜਿੱਥੋਂ ਵੱਟ ਕੱਢਣੇ ਆ, ਸੱਜੇ ਪਾਸਿਓਂ ਖੱਬੇ ਪਾਸੇ, ਉਸੇ ਜਗ੍ਹਾ ਤੇ ਤੁਹਾਡੇ ਵੱਟ ਜਾਣੇ ਚਾਹੀਦੇ ਨੇ। ਉੱਪਰਲੀ ਸਾਈਡ ਤੋਂ ਵੀ ਅਸੀਂ ਸਿਰ ਨੂੰ ਥੋੜ੍ਹਾ ਘੱਟ ਹੀ ਛੱਡਾਂਗੇ ਕਿਉਂਕਿ ਆਪਣੇ ਲੜ ਜਿਹੜੇ ਉੱਪਰੋਂ ਉੱਪਰੋਂ ਆਣਗੇ ਨੀਚੇ ਨੂੰ, ਜਿੱਦਾਂ ਦੁਮਾਲਾ ਸਾਹਿਬ ਦੀ ਸ਼ੇਪ ਹੁੰਦੀ ਹੈ, ਜਾਂ ਕਹਿ ਲਓ ਤੁਸੀਂ ਇੱਕ ਆਈਡੀਆ ਲੈ ਲਓ ਪਟਿਆਲਾ ਸ਼ਾਹੀ ਦਸਤਾਰ ਜਿਹੜੀ ਤੁਸੀਂ ਆ, ਉਹ ਸਿੱਧੀ ਦਸਤਾਰ ਸਜਾ ਰਹੇ ਹੋ ਇਹ, ਤੇ ਇਹਦੇ ਵਿੱਚ ਫਰੰਟ ਤੇ ਤੁਸੀਂ ਬਸ ਵੱਟ ਪਾ ਰਹੇ ਹੋ। ਤੇ ਇਸੇ ਤਰੀਕੇ ਨਾਲ ਪੂਣੀ ਕਰਕੇ ਕੋਈ ਵੀ ਨੀਚੋਂ ਜੀ ਖਿੱਚੇਵਾਂ ਪੱਲਾ ਫੜ ਕੇ ਤੁਸੀਂ ਇਸ ਲੜ ਨੂੰ ਥੋੜ੍ਹਾ ਉੱਪਰ ਨੂੰ ਕਰਕੇ ਲਾਣਾ ਆ। ਆਪਣਾ ਇਹ Parna 4 ਮੀਟਰ ਦਾ ਆ, ਤੁਸੀਂ 3 ਜਾਂ 2.5 ਜਾਂ 3.5 ਮੀਟਰ ਦਾ Parna ਕੋਈ ਵੀ ਸਜਾ ਸਕਦੇ ਹੋ ਇਸ ਢੰਗ ਨਾਲ, ਜਿਹਦੇ ਨਾਲ ਤੁਹਾਡੇ ਕੰਨ ਤੇ ਮੱਥੇ ਦਾ ਬਚਾਅ ਰਹੇਗਾ ਸਰਦੀ ਦੇ ਟਾਈਮ 'ਚ ਜੇ ਤੁਸੀਂ ਕਿਤੇ ਬਾਹਰ ਜਾ ਰਹੇ ਹੋ। ਤੇ ਇਹਦੇ ਵਿੱਚ ਚੰਗੀ ਤਰ੍ਹਾਂ ਵੱਟ ਪਾਵਾਂਗੇ, ਦੋਨਾਂ ਹਿੱਸਿਆਂ ਤੋਂ ਬਰਾਬਰ ਸਿੱਧਾ ਜਿਹਾ ਲੜ ਲੈ ਕੇ ਲਾ ਕੇ ਇਸ ਜਗ੍ਹਾ ਤੇ ਰੱਖਣਾ ਆ ਤੇ ਦੋਨਾਂ ਸਾਈਡਾਂ ਤੇ ਚੰਗੀ ਤਰ੍ਹਾਂ ਵੱਟ ਪਾਣੇ ਆ। ਜਿਵੇਂ ਸੱਜੇ ਪਾਸਿਓਂ ਲੜ ਆਇਆ ਹੈ, ਖੱਬੇ ਪਾਸੇ ਇੱਕੋ ਜਗ੍ਹਾ ਤੇ ਜਾਣਾ ਚਾਹੀਦਾ ਹੈ, ਸਿੱਧੇ ਸਿੱਧੇ ਜੇ ਲੜ ਤੁਹਾਡੇ ਜਾਣੇ ਚਾਹੀਦੇ ਨੇ। ਇੱਕੋ ਜਗ੍ਹਾ ਤੇ ਲੜ ਨੂੰ ਇਕੱਠਾ ਕਰਨਾ ਹੈ ਤੇ ਉੱਪਰੋਂ ਜੀ ਫੋਲਡ ਕਰਨਾ ਆ। ਪਿੱਛੋਂ ਜੀ ਜਿਹੜਾ ਲੜ ਆ ਥੋੜ੍ਹਾ ਜਿਹਾ ਨੀਵਾਂ ਜਾਊਗਾ, ਮੋਹਰਲੇ ਹਿੱਸੇ ਤੋਂ ਪੇਚ ਜਿਹੜਾ ਥੋੜ੍ਹਾ ਜਿਹਾ ਉੱਪਰ ਨੂੰ ਜਾਏਗਾ। ਹੁਣ ਅਸੀਂ ਨਾਲ ਦੀ ਨਾਲ ਦੋਨੋਂ ਪੱਲੇ ਉੱਪਰ ਨੂੰ ਚੱਕ ਕੇ ਖੋਲ੍ਹ ਕੇ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਇਕੱਠਾ ਕਰਨ ਤੋਂ ਬਾਅਦ ਚੋਂ ਨੀਚੇ ਕੋਈ ਟਾਈਟ ਜਿਹਾ ਪੱਲਾ ਫੜਨਾ ਆ, ਉਹਦੇ ਵਿੱਚ ਵੱਟ ਪਾ ਕੇ ਇਸ ਪੱਲੇ ਨੂੰ ਫਿਰ ਆਪਣੀ ਜਗ੍ਹਾ ਤੇ ਰੱਖਣਾ ਆ। ਪਿਛਲੇ ਹਿੱਸੇ ਤੋਂ ਦੇਖੋ ਆਪਣਾ ਲੜ ਇਹ ਕਿੱਦਾਂ ਨੀਚੇ ਆਇਆ ਨਾ, ਸਿੱਧਾ ਜਿਹਾ ਕਰਕੇ ਲੜ ਨੂੰ ਲਗਾਇਆ ਆਪਣੀ ਜਗ੍ਹਾ ਤੇ। ਇਸੇ ਤਰੀਕੇ ਨਾਲ ਤੁਸੀਂ ਵੀ ਕਰਨਾ ਆ, ਵੱਟ ਪਾਉਣ ਦੀ ਜ਼ਿਆਦਾ ਕੋਸ਼ਿਸ਼ ਕਰਨੀ ਆ ਤੇ ਨਾਲ ਨਾਲ ਪੇਚ ਨੂੰ ਖੋਲ੍ਹ ਕੇ ਇਹਦੇ ਵਿੱਚ ਵੱਟ ਪਾ ਕੇ ਆਪਣੀ ਜਗ੍ਹਾ ਤੇ ਰੱਖਣਾ ਆ। ਪੂਰੀ ਡਿਟੇਲ 'ਚ ਸਮਝਿਓ ਇਸ ਚੀਜ਼ ਨੂੰ। ਜੇ ਕੋਈ ਚੀਜ਼ ਨਾ ਸਮਝ ਆਵੇ ਤਾਂ ਵੀਡੀਓ ਨੂੰ ਪਿੱਛੇ ਜਾ ਕੇ ਦੁਬਾਰਾ ਦੇਖ ਸਕਦੇ ਹੋ। ਇਹਦੇ ਨਾਲ ਤੁਹਾਡਾ ਮੱਥਾ ਜਿਹੜਾ ਕਾਫੀ ਉੱਪਰ ਤੱਕ ਢਕਿਆ ਜਾ ਸਕਦਾ ਆ। 4 ਮੀਟਰ ਦਾ Parna ਸਫੀਸ਼ੀਐਂਟ ਆ ਇਸ ਸਟਾਈਲ ਦੇ ਵਿੱਚ ਬੰਨਣ ਦੇ ਲਈ। ਤੇ ਇਸ ਜਗ੍ਹਾ ਤੇ ਚੰਗੀ ਤਰ੍ਹਾਂ ਵੱਟ ਪਾ ਕੇ ਤੁਸੀਂ ਪੱਲੇ ਨੂੰ ਆਪਣੀ ਜਗ੍ਹਾ ਤੇ ਸਹੀ ਪੋਜੀਸ਼ਨ ਤੇ ਲਿਆ ਕੇ ਰੱਖਣਾ ਆ। ਦੋਨਾਂ ਸਾਈਡਾਂ ਤੋਂ Parna ਤੁਹਾਡਾ ਗੋਲਾਈ ਦੀ ਸ਼ੇਪ ਦੇ ਵਿੱਚ ਹੋਣਾ ਚਾਹੀਦਾ ਹੈ, ਬਰਾਬਰ ਬਾਹਰ ਹੋਣਾ ਚਾਹੀਦਾ ਆ ਤੇ ਥੋੜ੍ਹਾ ਥੋੜ੍ਹਾ ਇਹਨੂੰ ਫਰੰਟ ਤੋਂ ਦੱਬਾਂਗੇ ਵੀ, ਇਹਦੇ ਨਾਲ ਗੋਲਾਈ ਜ਼ਿਆਦਾ ਵਧੀਆ ਤਰੀਕੇ ਨਾਲ ਦਿਖੇਗੀ। ਇਸ ਪੱਲੇ ਨੂੰ ਨੀਚੋਂ ਜੀ ਖੋਲ੍ਹ ਕੇ ਇਸ ਤਰੀਕੇ ਨਾਲ ਘੁਮਾ ਕੇ ਲੈ ਕੇ ਆਉਣਾ ਆ। ਇਹਦੇ ਵਿੱਚ ਵੀ ਚੰਗੀ ਤਰ੍ਹਾਂ ਤੁਸੀਂ ਵੱਟ ਪਾਉਣੇ ਨੇ। ਦੇਖੋ ਨਿਚਲੇ ਹਿੱਸੇ ਤੋਂ ਘੁਮਾ ਕੇ ਇਸ ਪੱਲੇ ਨੂੰ ਉੱਪਰ ਲੈ ਕੇ ਜਾਣਾ ਫਰੰਟ ਤੋਂ, ਜਿਵੇਂ ਤੁਹਾਨੂੰ ਦਿਖਾਇਆ ਜਾ ਰਿਹਾ। ਇਹ ਰੇਬ ਕੱਪੜਾ ਹੋਊਗਾ ਨਾ ਸਾਡਾ, ਇਹਦੇ ਵਿੱਚ ਵੱਟ ਆਸਾਨੀ ਨਾਲ ਪੈ ਜਾਂਦੀ ਹੈ ਤੇ ਘੁਮਾਉਣਾ ਵੀ ਥੋੜ੍ਹਾ ਸੌਖਾ ਹੋ ਜਾਂਦਾ ਆ। ਇਸ ਜਗ੍ਹਾ ਤੇ ਤੁਸੀਂ ਇਹਨੂੰ ਗੋਲਾਈ ਬਣਾ ਕੇ ਚੰਗੀ ਤਰ੍ਹਾਂ ਪੱਲੇ ਨੂੰ ਘੁਮਾ ਕੇ ਰੱਖਣਾ ਹੈ ਆਪਣੀ ਜਗ੍ਹਾ ਤੇ।
ਦੋਨਾਂ ਸਾਈਡਾਂ ਤੋਂ ਤੁਹਾਡਾ Parna ਜਿਹੜਾ ਇਹ ਬਾਹਰ ਹੋਣਾ ਚਾਹੀਦਾ ਆ। ਦੱਬ ਕੇ ਥੋੜਾ ਗੁਲਾਈ ਨੂੰ ਹੋਰ ਇੰਪਰੂਵ ਕਰਾਂਗੇ। ਇਸ ਸਾਈਡ ਤੋਂ ਜਿਹੜਾ ਪੱਲਾ ਤੁਹਾਨੂੰ ਟਾਈਟ ਲੱਗਦਾ ਉਹਨੂੰ ਫੜ ਕੇ ਇਸ ਤਰੀਕੇ ਨਾਲ ਦੋਨਾਂ ਸਾਈਡਾਂ ਤੋਂ ਬਰਾਬਰ ਜਿਹਾ ਕਰਕੇ ਪੱਲੇ ਨੂੰ ਇਹਨੂੰ ਆਪਣੀ ਜਗ੍ਹਾ ਤੇ ਰੱਖਣਾ ਆ। ਫਿਰ ਬਾਕੀ ਪੱਲੇ ਨੂੰ ਅੰਦਰ ਕਰ ਦੇਣਾ ਆ। ਉੱਪਰਲੇ ਪਾਸਿਓਂ ਪੇਚ ਨੂੰ ਥੋੜਾ ਅੰਦਰ ਨੂੰ ਦੱਬਾਂਗੇ ਤਾਂ ਜੋ ਦੋਨਾਂ ਸਾਈਡਾਂ ਤੋਂ ਬਰਾਬਰ ਬਾਹਰ ਨੂੰ ਹੋ ਸਕੇ Parna. ਦੇਖੋ, ਜਿੱਦਾਂ ਇਹ ਸੱਜੇ ਪਾਸਿਓਂ ਆਇਆ ਉਦਾਂ ਹੀ ਖੱਬੇ ਪਾਸੇ ਅਸੀਂ ਪੱਲੇ ਨੂੰ ਲੈ ਕੇ ਗਏ ਆ ਤੇ ਜਿੱਥੇ ਅਸੀਂ ਇਹ ਲੜ ਖਤਮ ਕਰਨਾ ਹੈ, ਜਿੱਥੇ ਇਹ ਖਤਮ ਹੋਵੇ ਉੱਥੇ ਹੀ ਇਹਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਹੈ। ਚੰਗੀ ਤਰ੍ਹਾਂ ਜਗ੍ਹਾ ਬਣਾਇਓ, ਫਿਰ ਬਾਕੀ ਬਚਦੇ ਪੱਲੇ ਨੂੰ ਉੱਥੇ ਅੰਦਰ ਕਰ ਦਿਓ। ਹੁਣ ਤੁਹਾਡਾ ਸਰਦੀਆਂ ਲਈ ਸਪੈਸ਼ਲ Parna ਤਿਆਰ ਹੈ। ਇਹਨੂੰ ਸਜਾ ਕੇ ਤੁਸੀਂ ਕਿਤੇ ਵੀ ਜਾ ਸਕਦੇ ਹੋ। ਹੁਣ ਪਿਛਲੇ ਹਿੱਸੇ ਤੋਂ ਵੀ ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਥੋੜਾ ਥੋੜਾ ਫੋਲਡ ਕਰਾਂਗੇ। ਇਹਨਾਂ ਪਿੱਛੋਂ ਵੀ ਪਰਨੇ ਦਾ ਜਿਹੜਾ ਲੁੱਕ ਆ ਉਹ ਜ਼ਿਆਦਾ ਵਧੀਆ ਹੋ ਜਾਵੇਗੀ। ਤੇ ਇੱਕ ਇੱਕ ਕਰਕੇ ਪੇਚਾਂ ਨੂੰ ਜਦੋਂ ਆ ਦੇਖੋ ਅਸੀਂ ਫੋਲਡ ਕੀਤਾ, ਬਰਾਬਰ ਹੋ ਗਏ ਨਾ ਸਾਰੇ ਪੇਚ ਪਿਛਲੇ ਹਿੱਸੇ ਤੋਂ ਵੀ। ਸੱਜੇ ਪਾਸਿਓਂ ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲ ਰਹੇ ਆ, ਖੱਬੇ ਪਾਸੇ ਇੱਕੋ ਜਗ੍ਹਾ ਤੇ ਜਾ ਰਹੇ ਆ, ਹਨਾ? ਤੇ ਮੋਹਰਲੇ ਹਿੱਸੇ ਤੋਂ ਵੀ ਗੁਲਾਈ ਚੰਗੀ ਤਰ੍ਹਾਂ ਬਣ ਗਈ ਹੋਈ ਆ। ਤੇ ਹੁਣ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਖਿੱਚ ਕੇ ਇਹਨਾਂ ਦੇ ਵਿੱਚ ਅਸੀਂ ਬਰੀਕ ਜਿਹੇ ਵੱਟ ਵੀ ਪਾ ਸਕਦੇ ਹਾਂ। ਇਸ ਵੀਡੀਓ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਮੈਂ ਪੂਰੀ ਡਿਟੇਲ ਨਾਲ ਦੱਸਤੀ ਹੋਈ ਆ ਕਿ ਸਰਦੀਆਂ ਲਈ ਤੁਸੀਂ Parna ਕਿਸ ਤਰੀਕੇ ਨਾਲ ਸਜਾ ਸਕਦੇ ਆ। ਅੱਗੇ ਮੈਂ ਤੁਹਾਨੂੰ ਮਫਲਰ ਬੰਨਣ ਦੀ ਵੀ ਵੀਡੀਓ ਦਊਂਗਾ ਮੇਰੇ ਵੀਰੋ, ਇਸ ਲਈ ਸਾਡੇ ਨਾਲ ਜੁੜੇ ਰਹੋ। ਤੇ ਦੋਨਾਂ ਹਿੱਸਿਆਂ ਤੋਂ ਲੜ ਨੂੰ ਬਰਾਬਰ ਕਰਨ ਤੋਂ ਬਾਅਦ ਚੋਂ ਅਸੀਂ ਤੁਹਾਨੂੰ ਸਾਰੇ ਪਰਨੇ ਦੇ ਦਰਸ਼ਨ ਕਰਾਵਾਂਗੇ ਜੀ। ਤੇ ਹੁਣ ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗੇ ਤਾਂ ਉਹਨੂੰ ਦੂਰ ਕਰ ਦੇਣਾ ਹੈ। ਪਰਨੇ ਦੀ ਸ਼ੇਪ ਨੂੰ ਅਸੀਂ ਥੋੜਾ ਜਿਹਾ ਹੋਰ ਬਿਠਾਵਾਂਗੇ, ਗੁਲਾਈ ਦੇ ਵਿੱਚ ਲੈ ਕੇ ਆਵਾਂਗੇ, ਦੇਖਾਂਗੇ ਕੋਈ ਕਮੀ ਪੇਸ਼ੀ ਤਾਂ ਨਹੀਂ। ਤੇ ਹੁਣ ਤੁਹਾਨੂੰ ਫਰੰਟ ਤੋਂ ਦਰਸ਼ਨ ਕਰਾਵਾਂਗੇ ਜੀ। ਦੇਖ ਸਕਦੇ ਹੋ ਤੁਸੀਂ ਫਰੰਟ ਤੋਂ ਕਿ ਆਪਾਂ ਮੱਥਾ ਕਿੰਨਾ ਢਕਿਆ ਹੈ ਤੇ ਦੋਨੋਂ ਕੰਨ ਆ ਜਿਹੜੇ ਉਹ ਬਰਾਬਰ ਢਕੇ ਹੋਏ ਆ। ਹਰ ਇੱਕ ਹਿੱਸੇ ਤੋਂ ਤੁਹਾਨੂੰ ਪੂਰੀ ਡਿਟੇਲ ਦੱਸਤੀ ਹੋਈ ਆ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਪਰਨੇ ਦੀ ਵੀਡੀਓ ਕਿਹੋ ਜਿਹੀ ਲੱਗੀ। ਤੇ ਹੁਣ ਤੁਹਾਨੂੰ ਪਰਨੇ ਨੂੰ ਦੁਬਾਰਾ ਫਰੰਟ ਤੋਂ ਦਿਖਾਵਾਂਗੇ। ਤੇ ਮੇਰੇ ਵੀਰੋ, ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਤੇ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ 100 ਡੇ ਚੈਲੰਜ ਦੇ ਵਿੱਚ ਸਾਥ ਦੇਣ ਲਈ। ਕੱਲ ਨੂੰ ਲੈ ਕੇ ਆਵਾਂਗੇ ਇੱਕ ਹੋਰ ਨਵੀਂ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।